ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
SHO ਵੱਲੋਂ ਮਾਰਿਆ ਗਿਆ?
ਹਾਂਜੀ ਹਾਂਜੀ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਫੜ ਲਿਆ, ਦਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੁੱਟ ਲਿਆ ਜੀ।
ਸੱਟਾਂ ਸਰ ਬਹੁਤ ਲੱਗੀਆਂ ਹੋਈਆਂ ਇਹਨਾਂ ਦੇ। ਉਹਨਾਂ ਨੇ ਕਮ ਸੇ ਕਮ ਇਹਨਾਂ ਨੂੰ ਤਾਂ ਸੌ ਡਾਂਗ ਭਰਾਈ ਹੈ।
ਉਹਦੇ ਸੰਬੰਧ ਵਿੱਚ ਜਿਹੜਾ SHO ਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਨਾਲ ਹਾਜ਼ਰ ਕਰ ਦਿੱਤਾ।
ਓਏ ਆ ਕੀ ਸਿਆਪਾ ਪੈ ਗਿਆ! SHO ਨੇ ਆਪਣੇ ਹੀ ਥਾਣੇ ਦੇ ASI ਤੇ ਹਮਲਾ ਕਰ ਦਿੱਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ। ਬੀਤੀ ਰਾਤ ਥਾਣਾ ਨਰੋਟ ਜੈਮਲ ਸਿੰਘ ਵਿਖੇ ਕੋਲੀਆਂ ਨਾਕੇ ਤੇ SHO ਨੇ ਆਪਣੇ ਹੀ ASI ਤੇ ਹਮਲਾ ਕਰ ਦਿੱਤਾ। ਹਮਲੇ ਦੇ ਵਿੱਚ ASI ਬੁਰੀ ਤਰ੍ਹਾਂ ਨਾਲ ਜ਼ਖਮੀ ਹੋ ਗਿਆ। ਪੰਜਾਬ ਪੁਲਿਸ, ਜਿਸ ਦਾ ਗਠਨ ਲੋਕਾਂ ਦੀ ਸੁਰੱਖਿਆ ਲਈ ਕੀਤਾ ਜਾਂਦਾ ਹੈ, ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਅਸੀਂ ਇਸ ਵਾਰ ਵਜ੍ਹਾ ਹੈ ਪੁਲਿਸ ਮੁਲਾਜ਼ਮ ਦਾ ਪੁਲਿਸ ਮੁਲਾਜ਼ਮ ਤੇ ਹੀ ਹਮਲਾ। ਜੀ ਹਾਂ, ਥਾਣਾ ਨਰੋਟ ਦੇ SHO ਵੱਲੋਂ ਆਪਣੇ ਹੇਠ ਕੰਮ ਕਰ ਰਹੇ ਇੱਕ ASI ਨਾਲ ਬੀਤੀ ਰਾਤ ਕੁੱਟਮਾਰ ਕੀਤੀ ਗਈ, ਜਿਸ ਨੂੰ ਜ਼ਖਮੀ ਹਾਲਤ 'ਚ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ, ਜਿਸ ਦਾ ਇਲਾਜ ਡਾਕਟਰਾਂ ਵੱਲੋਂ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਜਦੋਂ ਪੀੜਤ ਨਾਲ ਗੱਲ ਕੀਤੀ ਤਾਂ ਉਸਨੇ ਦੱਸਿਆ ਕਿ ਰਾਤ ਸਮੇਂ ਉਹ ਕੋਲੀਆਂ ਨਾਕੇ ਤੇ ਡਿਊਟੀ ਦੇ ਰਿਹਾ ਸੀ ਤੇ ਉੱਥੇ ਤੈਨਾਤ ਮੁਲਾਜ਼ਮ ਇੱਕ ਦੂਜੇ ਨੂੰ ਰੈਸਟ ਦੇਣ ਲਈ ਕੁਝ ਸਮੇਂ ਬਾਅਦ ਇੱਕ ਘੰਟੇ ਦੀ ਰੈਸਟ ਕਰਦੇ ਨੇ। ਉਹਨਾਂ ਕਿਹਾ ਕਿ ਬੀਤੀ ਰਾਤ ਕਰੀਬ ਦੋ ਵਜੇ ਨਰੋਟ ਜੈਮਲ ਸਿੰਘ ਦੇ SHO ਨੇ ਨਾਕੇ ਤੇ ਆ ਕੇ ਬਿਨਾਂ ਕੋਈ ਦੱਸੇ ਉਹਨਾਂ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ। ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਨਾਲ ਜਦੋਂ ਗੱਲ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਧਿਆਨ ਵਿੱਚ ਹੈ ਅਤੇ SHO ਅਤੇ ਦੋ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। City Home News ਲਈ ਅਮਿਤ ਥਾਪਰ ਦੀ ਰਿਪੋਰਟ।
ਅਰਜਨ ਸਿੰਘ ਜੀ।
ਕੀ ਗੱਲਬਾਤ ਕੀ ਹੋਈ ਹੈ ਸਾਰੀ?
ਗੱਲਬਾਤ ਸਰ ਕੋਈ ਨਹੀਂ ਹੋਈ ਜੀ ਉੱਥੇ, ਉਹ ਮਤਲਬ ਬਿਨਾਂ ਕੰਮ ਤੋਂ ਆ ਕੇ ਉਹਨੇ ਮਤਲਬ ਮਾਰਨਾ ਕੁੱਟਣਾ ਸ਼ੁਰੂ ਕਰਤਾ ਜੀ।
SHO ਵੱਲੋਂ ਮਾਰਿਆ ਗਿਆ?
ਹਾਂਜੀ ਹਾਂਜੀ।
ਕੀ ਨਾਮ ਕੀ ਉਹਨਾਂ ਦਾ? ਸਰਬਜੀਤ।
ਸਰਬਜੀਤ ਸਿੰਘ ਨਾਮ ਹੈ।
ਤੇ ਕਿੱਥੇ ਤੈਨਾਤ ਕਿੱਥੇ ਨੇ ਉਹ?
ਇਹ ਨੋਟ ਜਮ ਸਿੰਘ ਥਾਣੇ ਲੱਗਿਆ ਜੀ।
ਤੇ ਕਾਰਨ ਕੋਈ ਨਹੀਂ ਦੱਸਿਆ ਕਿ ਕਿਸ ਗੱਲੋਂ ਤੁਹਾਨੂੰ ਮਾਰ ਕੁੱਟ ਰਹੇ ਨੇ?
ਹਾਂਜੀ, ਨਹੀਂ ਦੱਸਿਆ ਜੀ। ਮੈਂ ਜਦੋਂ ਅੱਠ ਨੂੰ ਡਾਂਗਾਂ ਮਾਰ ਕੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿਸ ਕਿਸ ਰੀਝ ਨਾਲ ਤੁਸੀਂ ਮੈਨੂੰ ਡਾਂਗ ਮਾਰ ਰਹੇ ਹੋ?
ਜੀ।
ਕਹਿੰਦੇ ਦੱਬ ਲਓ ਜੀ ਇਹਨੂੰ। ਦੋ ਗਨਮੈਨ ਆ ਕੇ ਪਿੱਛੋਂ ਮੇਰੇ ਝਪੱਟਾ ਮਾਰ ਕੇ ਫੜ ਲਿਆ, ਦਬ ਲਿਆ ਨੇ। ਡਰਾਈਵਰ ਨੇ, ਇੱਕ ਡਰਾਈਵਰ ਸੀ, ਉਹ ਮੈਨੂੰ ਪਿੱਛੋਂ ਲੱਕ ਤੋਂ ਫੜ ਕੇ ਥੱਲੇ ਸੁੱਟ ਲਿਆ ਜੀ।
ਵੱਡੇ ਅਫਸਰਾਂ ਤੋਂ ਕੰਪਲੇਂਟ ਕੀਤੀ ਇਸ ਚੀਜ਼ ਦੀ?
ਹਾਂਜੀ, ਕੀਤੀ ਹੈ ਜੀ।
ਕੀ ਕਹਿਣਾ ਉਹਨਾਂ ਦਾ?
ਉਹ ਕਹਿੰਦੇ ਕੋਈ ਨਹੀਂ, ਤੁਹਾਡੇ ਇਹ ਕਾਰਵਾਈ ਇਹਦੇ ਕਰਨੇ ਆ ਜੀ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ?
ਸਰ ਐਮ ਆਰ I ਹੁਣ ਸਵੇਰੇ ਮਿਲਣੀ ਹੈ ਜੀ, ਇੱਦਾਂ ਨਹੀਂ ਮਿਲੀ ਨਹੀਂ।
ਜੀ।
ਅਤੇ ਇਹਦਾ ਸਿਰ ਇਹ ਮਤਲਬ ਜੋ ਅਫਸਰ ਕਾਰਵਾਈ ਕਰਨਗੇ, ਸੀਨੀਅਰ ਅਫਸਰ।
ਠੀਕ ਹੈ।
ਜੀ ਮੈਮ, ਕੀ ਨਾਮ ਆ ਆਪਣਾ ਔਰ ਕੀ ਗੱਲਬਾਤ ਹੋਈ ਹੈ?
ਅਹ sir Sunita Kumari, wife of Arjan Singh. Uh sir ਸਵੇਰੇ ਡਿਊਟੀ ਤੋਂ ਆਏ ਆ ਅੱਠ ਵਜੇ ਔਰ ਕਾਫੀ ਸੱਟਾਂ ਸੁੱਟਾਂ ਲੱਗੀਆਂ ਹੋਈਆਂ ਸੀ। ਮੈਂ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਇਸ ਤਰ੍ਹਾਂ ਇਸ ਤਰ੍ਹਾਂ ਗੱਲ ਹੋ ਗਈ ਹੈ ਰਾਤ ਨੂੰ। ਫਿਰ ਇਹਨਾਂ ਨੂੰ ਲੈ ਕੇ ਆਏ, ਕਹਿੰਦੇ ਕਿ ਐਸਪੀ ਸਰ ਨੇ ਕਿਹਾ ਕਿ ਅਹ, ਜਾ ਕੇ ਤੁਸੀਂ ਆਪਣਾ ਮੈਡੀਕਲ ਕਰਵਾਓ। ਕਹਿੰਦੇ ਮੈਂ ਅਹ, ਮੈਂ ਕਿਹਾ ਤੁਸੀਂ ਸਰ ਨਾਲ ਗੱਲ ਕੀਤੀ ਹੈ? ਕਹਿੰਦੇ ਹਾਂਜੀ, ਸਰ ਨਾਲ ਮੇਰੀ ਗੱਲ ਹੋਈ ਹੈ, ਸਾਢੇ ਚਾਰ ਵਜੇ ਸਵੇਰੇ ਗੱਲ ਹੋ ਗਈ ਹੈ ਮੇਰੀ। ਫਿਰ ਉਹਨਾਂ ਨੇ ਕਿਹਾ ਕਿ ਤੁਸੀਂ ਜਾ ਕੇ ਅਮ, ਆਪਣਾ ਚੈੱਕਅਪ ਕਰਵਾਓ ਤੇ ਸਾਨੂੰ ਅਸੀਂ ਬਣਦੀ ਕਾਰਵਾਈ ਇਹਦੇ 'ਤੇ ਕਰਨੀ ਹੈ। ਸਰ ਅਸੀਂ ਮਤਲਬ ਆਪਣੇ ਇੱਥੇ ਆ ਕੇ ਐਡਮਿਟ ਹੋਏ ਹਾਂ, ਅੱਠ ਵਜੇ ਤੋਂ ਬਾਅਦ ਐਡਮਿਟ ਹੋ ਗਏ ਹਾਂ। ਉਸ ਤੋਂ ਬਾਅਦ ਇੰਸਪੈਕਟਰ ਸਰ ਆਏ ਆ, ਦੋ ਹੋਰ ਵੀ ਮੁਲਾਜ਼ਮ ਸੀਗੇ ਨਾਲ, ਪਰ ਕੋਈ ਵੀ ਸਾਨੂੰ ਅੱਛਾ ਰਿਸਪੌਂਸ ਨਹੀਂ ਮਿਲਿਆ। ਜਦੋਂ ਕਿ ਉਹਨਾਂ ਨੇ ਮਤਲਬ ਸਾਨੂੰ ਅਹ, ਅਸੀਂ ਮਤਲਬ ਆਪਣੇ ਦੇਖਿਆ, ਮਤਲਬ ਢਾਈ ਤਿੰਨ ਵਜੇ ਤੱਕ ਦੇਖਿਆ ਅਸੀਂ ਕਿ ਚਲੋ ਕੋਈ ਆਪਣਾ ਹੋ ਜਾਂਦੇ। ਫਿਰ ਮੈਂ ਉਸ ਤੋਂ ਬਾਅਦ ਇਹਨਾਂ ਨੂੰ ਕਿਹਾ ਕਿ ਐਪਲੀਕੇਸ਼ਨ, ਕਹਿੰਦੇ ਉਹ ਕਹਿੰਦੇ ਕਿ ਤੁਸੀਂ ਐਪਲੀਕੇਸ਼ਨ ਥਾਣੇ 'ਚ ਦੇ ਦਿਓ। ਅਸੀਂ ਕਿਹਾ ਕਿ ਅਸੀਂ ਥਾਣੇ 'ਚ ਐਪਲੀਕੇਸ਼ਨ ਨਹੀਂ ਦੇਣੀ, ਅਸੀਂ ਸਰ ਨੂੰ ਸਿੱਧੇ ਮਿਲਾਂਗੇ। ਸਰ ਇਹਨਾਂ ਨੇ ਐਪਲੀਕੇਸ਼ਨ ਲਿਖ ਕੇ ਦਿੱਤੀ ਔਰ ਮੈਂ ਫਿਰ ਮੈਂ ਔਰ ਬੇਟਾ ਮੇਰਾ ਐਸ ਪੀ ਸਰ ਕੋਲ ਗਏ। ਸਰ ਐਸ ਪੀ ਸਰ ਤੇ ਕਿਤੇ ਬਾਹਰ ਗਏ ਹੋਏ ਸੀ, ਲੇਕਿਨ ਅਸੀਂ ਉਹਨਾਂ ਨੂੰ ਫੋਨ ਕਰ
ਐਪਲੀਕੇਸ਼ਨ ਕਿਹਨੂੰ ਦਿੱਤੀ ਹੈਗੀ ਹੈ?
Sir D S P sir.
ਕੌਣ ਹੈਗੇ, ਕੀ ਨਾਮ ਹੈ ਉਹਨਾਂ ਦਾ?
ਸਰ ਉਹਨਾਂ ਦਾ ਨਾਮ ਹੈ ਅ, ਹਰਕ੍ਰਿਸ਼ਨ ਸਰ।
ਕਾਰਵਾਈ ਹੋਈ ਕੋਈ?
ਹਾਂਜੀ ਸਰ, ਸਰ ਉਹ ਆਏ ਆ, ਆਪਣਾ ਆਪਣੀ ਕਾਰਵਾਈ ਬਣਦੀ ਕੀਤੀ ਹੈ। ਉਹਨਾਂ ਨੇ ਸਾਡੇ ਨਾਲ ਬਹੁਤ ਸਹਿਯੋਗ ਦਿੱਤਾ। ਉਹ ਐਸ ਪੀ ਸਰ ਨੇ ਵੀ ਉਹਨਾਂ ਨੂੰ ਕਾਫੀ ਮਤਲਬ ਕੋਆਪਰੇਟ ਕੀਤਾ ਸਾਡੇ ਨਾਲ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਲਾਇਆ ਕਿ ਅਸੀਂ ਉਹਨਾਂ ਨਾਲ ਪੂਰੀ ਬਣਦੀ ਕਾਰਵਾਈ ਕਰਾਂਗੇ।
ਜਿਹੜੇ ਐਸਐਚਓ ਨੇ ਕੁੱਟਿਆ ਹੈਗਾ, ਉਹਨਾਂ ਤੇ ਕਾਰਵਾਈ ਹੋਈ ਹੈ?
ਨਹੀਂ, ਅਜੇ ਸ- ਸਰ ਕੁਛ ਨਹੀਂ ਹੋਇਆ। ਹਾਂ, ਇੰਨਾ ਜ਼ਰੂਰ ਹੈ ਕਿ ਮੇਰੇ ਸਾਹਮਣੇ ਉਹਨਾਂ ਨੇ ਫੋਨ ਕੀਤਾ, ਉਹਨਾਂ ਨੂੰ ਬੁਲਾਇਆ ਹੈੱਡਕੁਆਟਰ ਆਪਣੇ। ਫਿਰ ਅਸੀਂ ਮਤਲਬ ਸਰ ਨਾਲ ਹੀ ਅ, ਇਹਨਾਂ ਕੋਲ ਆ ਗਏ ਹਾਂ ਹੋਸਪਿਟਲ ਅਤੇ ਉਹਨਾਂ ਨਾਲ ਫਿਰ ਮਤਲਬ ਇਹਨਾਂ ਨਾਲ ਮਿਲ ਕੇ ਗਏ ਆ। ਅੱਛਾ ਮਤਲਬ ਅਮ, ਉਹਨਾਂ ਨੂੰ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਸਰ ਸਾਨੂੰ ਇਨਸਾਫ ਚਾਹੀਦਾ। ਸਾਨੂੰ ਸੱਟਾਂ ਸਰ ਬਹੁਤ ਲੱਗੀਆਂ ਹੋਈਆਂ ਇਹਨਾਂ ਦੀ।
ਸੱਟਾਂ ਮਾਰਾਂ ਕਿੰਨੀਆਂ ਕੁ ਲੱਗੀਆਂ ਹੋਈਆਂ ਨੇ?
ਦੂਜੀ
ਉਹਨਾਂ ਨੇ ਕਮ ਸੇ ਕਮ ਇਹਨਾਂ ਨੂੰ ਤਾਂ ਸੌ ਡਾਂਗ ਭਰਾਈ ਹੈ।
ਕੀ ਨਾਮ ਕੀ ਆਫੀਸਰ ਦਾ ਜਿਨ੍ਹਾਂ ਨੇ ਇਹਨੂੰ ਮਾਰਿਆ?
Sarabjit sir, S H O Sarabjit Singh. ਉਹਨਾਂ ਨਾਲ ਦੋ ਮਤਲਬ ਹੋਰ ਮੁਲਾਜ਼ਮ ਹੈ ਉਹਨਾਂ ਨਾਲ, ਮਤਲਬ ਗਨਮੈਨ ਹੈ ਉਹਨਾਂ ਦੇ, ਇੱਕ ਡਰਾਈਵਰ।
ਔਰ ਕਿੱਥੇ ਡਿਊਟੀ ਉਹਨਾਂ ਦੀ?
ਕੋਲੀਆਂ ਸਰ, ਉਹਨਾਂ ਦੇ ਨੋਟ ਜੈਮਲ ਸਿੰਘ ਹੈ।
ਜਿਹੜੇ ਗਨਮੈਨ ਨਾਲ ਹੈਗੇ ਸੀ, ਉਹਨਾਂ ਦੇ ਵੀ ਨਾਮ ਪਤਾ?
ਸਰ ਮੈਨੂੰ ਨਾਮ ਨਹੀਂ ਪਤਾ, ਨਾਮ ਇਹਨਾਂ ਨੂੰ ਵੀ ਨਹੀਂ ਪਤਾ, ਕਿਉਂਕਿ ਇਹ ਪਹਿਲੀ ਵਾਰੀ ਐਸਐਚਓ ਸਰ ਨਾਲ ਮਿਲਿਆ, ਇਹ ਖੁਦ ਨਹੀਂ ਜਾਣਦੇ ਇਹਨਾਂ ਨੂੰ ਕਿ ਇਹਨਾਂ ਦੀ ਹਲੇ ਪੰਦਰਾਂ ਦਿਨ ਪਹਿਲੇ ਇੱਥੇ ਡਿਊਟੀ ਮਤਲਬ ਜੁਆਇਨ ਕੀਤੀ ਇਹਨਾਂ ਨੇ।
ਇਹ ਮੇਰੇ ਕੋਲ ਮੇਰੇ ਨੋਟਿਸ 'ਚ ਆਈ ਹੈ ਗੱਲ। ਮੈਂ ਇਸ ਦੇ ਸੰਬੰਧ ਵਿੱਚ ਜਿਹੜੀ ਆਪਣੀ ਪੂਰੀ ਤਹਿਕੀਕਤ ਕਰ ਰਿਹਾ ਅਤੇ ਜਿਹੜਾ ਆਪਣਾ ਮੁਲਾਜ਼ਮ ਦੇ ਨਾਲ ਕੁੱਟਮਾਰ ਹੋਈ ਹੈ, ਮੇਰੀ ਉਹਦੇ ਨਾਲ ਵੀ ਗੱਲਬਾਤ ਹੋਈ ਹੈ ਔਰ ਜੋ ਕਿ ਬਹੁਤ ਹੀ ਮਾੜੀ ਘਟਨਾ ਹੈ। ਜੇਕਰ ਕੋਈ ਗੱਲਬਾਤ ਸੀ, ਜੇਕਰ ਉਹ ਭਾਵੇਂ ਡਿਊਟੀ 'ਤੇ ਸੁੱਤਾ ਪਾਇਆ ਗਿਆ ਸੀ ਅਤੇ ਐਸ ਐਚ ਓ ਨੂੰ ਅਜਿਹਾ ਨਹੀਂ ਸੀ ਕਰਨਾ ਚਾਹੀਦਾ। ਇਹ ਡਿਸਪਲਿਨ ਫੋਰਸ ਦਾ ਮੈਂਬਰ, ਉਹਦੇ ਖਿਲਾਫ ਲਿਖ ਕੇ ਭੇਜਣਾ ਚਾਹੀਦਾ ਸੀ। ਸੋ ਜਿਹੜੀ ਉਹਨਾਂ ਨੇ ਇਹ ਉਹਨੂੰ ਕੁੱਟਮਾਰ ਕੀਤੀ ਹੈ, ਉਹਦੇ ਸੰਬੰਧ ਵਿੱਚ ਜਿਹੜਾ ਐਸ ਐਚ ਓ ਅਤੇ ਉਹਦੇ ਗਨਮੈਨਾਂ ਨੂੰ ਅਸੀਂ ਸਸਪੈਂਡ ਕਰਕੇ ਪੁਲਿਸ ਨਾਲ ਹਾਜ਼ਰ ਕਰ ਦਿੱਤਾ ਅਤੇ ਬਾਕੀ ਜਿਹੜੀ ਇਨਵੈਸਟੀਗੇਸ਼ਨ ਮੇਰੀ ਜਾਰੀ ਹੈ।